ਲੋਕ ਸਭਾ ਮੈਂਬਰ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਦਾਵਾ ਨੇ ਦੱਸਿਆ ਕਿ ਲੋਕ ਸਭਾ ਸੈਸ਼ਨ 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੋਂ ਜੋ ਨੀਟ ਦੇ ਪੇਪਰ ਦਾ ਮਾਮਲਾ ਸੀ ਉਸ ਦੇ ਵਿੱਚ ਜਵਾਬ ਲਿਆ ਜਾਵੇਗਾ ਕਿਉਂਕਿ ਉਸ ਮਾਮਲੇ ਦੇ ਵਿੱਚ ਸਰਕਾਰ ਜਾਂ ਮੰਤਰੀ ਦੇ ਵੱਲੋਂ ਕੋਈ ਪੱਖ ਸਾਹਮਣੇ ਨਹੀਂ ਰੱਖਿਆ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪਾਰਟੀ ਪੱਧਰ ਦੇ ਉੱਤੇ ਪੰਜਾਬ ਦੇ ਹੱਕਾਂ ਦੇ ਲਈ ਲੋਕ ਸਭਾ ਦੇ ਵਿੱਚ ਸਵਾਲ ਚੁੱਕਣਗੇ। ਉੱਥੇ ਹੀ ਸੁਖਜਿੰਦਰ ਸਿੰਘ ਰੰਦਾਵਾ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਹੱਕਾਂ ਦਾ ਪੈਸਾ ਕਾਫੀ ਦੇ ਤੋ ਰੋਕਿਆ ਗਿਆ ਜਿਸ ਦੀ ਮੰਗ ਚੁੱਕੀ ਜਾਵੇਗੀ ਉਥੇ ਹੀ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾਵੇਗੀ ਕਿ ਪੰਜਾਬ ਜੋ ਸਰਹੱਦੀ ਇਲਾਕੇ ਨੇ ਪੰਜਾਬ ਦੇ ਉਹਨਾਂ ਨੂੰ ਵਿਸ਼ੇਸ਼ ਇੰਡਸਟਰੀ ਪੈਕੇਜ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜੋ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਮਿਲਣ ਅਤੇ ਪੰਜਾਬ ਦੀ ਤਰੱਕੀ ਹੋਵੇ ਉਥੇ ਹੀ ਉਹਨਾਂ ਕਿਹਾ ਕਿ ਇਹ ਵੀ ਜ਼ਰੂਰੀ ਹੈ ਕਿ ਪੰਜਾਬ ਦੇ ਬਾਗਾ ਅਤੇ ਕਰਤਾਰਪੁਰ ਲਾਂਗੇ ਦੇ ਰਾਹੀਂ ਜੇਕਰ ਪਾਕਿਸਤਾਨ ਨਾਲ ਵਪਾਰ ਖੋਲ੍ਹਿਆ ਜਾਵੇ ਇਹ ਵੀ ਪੰਜਾਬ ਦੇ ਲਈ ਇੱਕ ਤਰੱਕੀ ਦਾ ਮੌਕਾ ਹੋਵੇਗਾ। ਪਰ ਸੋ 22 ਤਰੀਕ ਨੂੰ ਸੈਸ਼ਨ ਸਟਾਰਟ ਹੋ ਰਿਹਾ ਉਹਦੇ ਚ ਬਜਟ ਵੀ ਪੇਸ਼ ਹੋਣਾ। ਔਰ ਜਿਹੜੀ ਹਿੰਦੁਸਤਾਨ ਦੀਆਂ ਜਿਹੜੀਆਂ ਖੱਖ ਖੱਖ ਮੰਗਾਂ ਨੇ ਉਹਨਾਂ ਤੇ ਗੱਲ ਖੁੱਲ ਕੇ ਹੋਏਗੀ। ਸਭ ਤੋਂ ਵੱਡੀ ਗੱਲ ਜੇ ਅੱਜ ਤੱਕ ਪ੍ਰਧਾਨ ਮੰਤਰੀ ਦੇ ਜਾਣ ਇਹ ਜਿਹੜਾ ਐਚ ਆਰਡੀ ਮਿਨਿਸਟਰੀ ਆ ਉਹਨੇ ਜਿਹੜਾ ਪੇਪਰ ਲੀਕ ਜਿਹੜਾ ਪੇਪਰ ਲੀਕ ਹੋਇਆ ਉਹਦੇ ਤੇ ਇੰਦਾਂ ਨੇ ਗਵਰਨਮੈਂਟ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ ਦੱਸਿਆ ਨਹੀਂ ਔਰ ਸੁਪਰੀਮ ਕੋਰਟ ਨੇ ਕੀ ਕਿ ਇਹ ਦੇ ਇਨਪਾਰਕ ਲੈ ਕੇ ਹੋ ਉਹਦੇ ਤੇ ਵੀ ਗੱਲ ਹੋਣੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਤੇ ਜਿਹੜੀ ਇਹ ਗ੍ਰਾਂਟਾਂ ਨਹੀਂ ਆ ਰਹੀਆਂ ਜਿਹੜੀਆਂ ਬੜੀਆਂ ਨੇ ਉਹਦੇ 'ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬੰਦਾ ਜੋ ਪੰਜਾਬ ਦੇ ਹੱਕ ਬਣਦੇ ਉਹਨਾਂ ਨੂੰ ਦਿੱਤਾ ਜਾਂਦਾ ਸਭ ਤੋਂ ਵੱਡੀ ਗੱਲ ਬਾਜਤ ਸਾਹਿਬ ਵੀ ਬੈਠੇ ਨਹੀਂ ਕਿ 50 ਕਿਲੋਮੀਟਰ ਤੱਕ ਬੀਐਸਐਫ ਜਿਹੜੀ ਹੈ ਉਹਦੇ ਕੋਲ ਕੰਟਰੋਲ ਹੈ ਇਹਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਤੇ ਜੇ ਡਿਸਟਰਬਡ ਏਰੀਆ ਡਿਕਲੇਅਰ ਕੀਤਾ ਵੇਖੋ ਪੰਜਾਬ ਦੇ ਵਿੱਚ ਯੂਥ ਨੂੰ ਜੇ ਕੰਮ ਮਿਲੇਗਾ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਉਹਨਾਂ ਨੂੰ ਇੰਡਸਟਰੀ ਚ ਜੇ ਆਪਾਂ ਜੋ ਪੈਕੇਜ ਜਿੰਨੀ ਹੈ ਜੋ ਗਵਰਨਮੈਂਟ ਉਹ ਤੇ ਬੀ ਐਲ ਸਟੇਟਸ ਵਿੱਚ ਕਿ ਉਹਦੇ ਨਾਲ ਜਵਾਨੀ ਵੀ ਪਜੇ ਨਸ਼ਾ ਵੀ ਖਤਮ ਹੋਏਗਾ ਗੈਂਗਿਸਟਾਂ ਵੀ ਖਤਮ ਹੋਏਗਾ ਲੋਕ ਆਪਣੇ ਕਮਾਂਕਰਾਂ ਦੇ ਲੱਗਣਗੇ ਜੇ ਪੰਜਾਬ ਜਿਹੜਾ ਉੱਤਰੀ ਜਿਹੜਾ ਰਤ ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਜੇ ਖੰਡਲਾ ਪੋਰਟ ਜਾਂ ਹੋਰ ਨਾ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਉਹ ਕੋਈ ਬੜੀ ਵੱਡੀ ਗੱਲ ਹੈ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਇੱਕ ਆਵਾਜ਼ ਉਠੁਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਗਾ ਸਾਲ ਕੋਲ ਸਾਲ ਦਾ ਕੋਰੀਡੋਰ ਖੁੱਲ ਗਿਆ ਇਥੇ ਚਲਦਾ ਚੱਲਦਾ ਜੀ ਲਾਹੌਰ ਤੋਂ ਉੱਤਰੋਂ ਨਿਕਲ ਜਾਂਦਾ ਜੇ ਹੁਸੈਨੀ ਵਾਲਾ ਇਹ ਤਿੰਨ ਥਾਵਾਂ ਤੋਂ ਪਾਰ ਜਿਹੜਾ ਚਲਾਉਣਾ ਚਾਹੀਦਾ ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਖੁਦ ਕਰਾਂਗੇ ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਬੜੇ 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 ਲੈਕਚਰ ਆ ਰਹੇ ਨੇ ਇਹ ਪੰਜਾਬ ਕੁਟੀਲੀ ਦਾ ਕੋਈ ਕੱਟ ਨਹੀਂ ਲੱਗਦਾ ਬਾਰਡਰ ਦੇ ਉੱਤੇ ਹਮੇਸ਼ਾ ਹੀ ਦੇਰ ਟਾਈਮ ਤੇ ਜਿਹੜੇ ਬਾਰਡਰ ਦੇ 6 ਕਿਲੋਮੀਟਰ ਦੇ ਇਚ ਜੇਣ ਵਾਲੇ ਬਿਜਲੀ ਮੱਤੀ ਉਹਨਾਂ ਨੂੰ 4 ਵਜੇ ਰਾਤ ਨੂੰ ਸਟਾਰਟ ਕਰਦੇ ਨੇ ਇਸ ਵੇਰੇ 9 ਵਜੇ ਤੱਕ ਜੇ ਲੀ ਗੱਲ ਕਿ 6 ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ ਤੇ ਇਹ ਦੇ ਵਿੱਚ ਕਿਸਾਨਾਂ ਦੀ ਬੜੀ ਵੱਡੀ ਹੈ ਤੇ ਆਪਾਂ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ ਪਹਿਲਾਂ 24 ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ ਤੇ ਕੱਟ ਕਿੰਨੇ ਲੱਗਦੇ ਹੁਣ ਉਹਦੇ ਤੇ ਵੀ ਲੱਗਣ ਲੱਗ ਪਏ ਇਹ ਇਹ ਤੇ ਪੰਜਾਬ ਦੀ ਗੱਲ ਹੈ ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਹੋ ਰਹੀ ਹੈ ਜਿਵੇਂ ਸਾਡਾ ਪਟਿਆਲਾ ਹੀ ਆ ਇਹ ਇਹ ਸਮਾਰਟ ਸਿਟੀ ਚ ਕਿਉਂ ਨਹੀਂ ਆਇਆ ਪਠਾਨਕੋਟ ਕਿਉਂ ਨਹੀਂ ਆਇਆ ਇਹ ਚੀਜ਼ ਜਨਮ ਸੁਵਾਲ ਵੀ ਪਾਈ ਨੂੰ ਉਹਨਾਂ ਨੂੰ ਕਰਾਂਗੇ ਤੇ ਵੀ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ ਕਿਉਂਕਿ ਵੇਖੋ ਪੰਜਾਬ ਗਵਰਨਮੈਂਟ ਨੇ ਤੇ ਹੱਥੇ ਕਿਸ ਨੂੰ ਦੇ ਖੜੇ ਹੀ ਕੀਤੇ ਔਰ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਫਿਰ ਰਿਹਾ ਇਹ ਜਿਹੜੇ ਕੋਈ ਪੈਸੇ ਰੁਕੇ ਨੇ ਉਹਨਾਂ 'ਚ ਅਸੀਂ ਵੀ ਜਾ ਕੇ ਕੰਨ ਪਰਚੀ ਮਿਨਿਸਟਰੀ ਏਡਾ ਇੰਟੈਲੀਜੈਂਟ ਬਣ ਗਿਆ ਉਹਨੂੰ ਉਹਨੂੰ ਇੱਕ ਇੱਕ ਜਿਹੜੀ ਐਪਮੈਂਟਮੈਂਟ ਦੀ ਖਬਰ ਆ ਪਰ ਉਹਨੂੰ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ ਸਪੈਸ਼ਲੀ 14 ਦਿਨ ਇੱਕ ਮਹੀਨੇ ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਗਏ ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਨਾਲ ਗੱਲ ਕਰੋ ਤੁਸੀਂ ਤੁਸੀਂ ਆਪ ਵੇਖ ਲਓ ਕਿ ਜੋ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਤ ਹੈ ਉਹਦੇ ਤੇ ਕੋਈ ਕੰਟਰੋਲ ਨਹੀਂ ਪੁਲਿਸ ਸਟੇਸ਼ਨਾਂ ਦੇ ਵਿੱਚ ਦੋ ਜਿਹੜੇ ਕਾਂਸਟੇਬਲ ਜਾ ਪੂਰੇ ਚੋਕ ਜਿਹੜੇ ਦੂਤੋਂ ਵੱਧ ਉਹਨਾਂ ਦੀ ਗੱਲ ਨੇ ਪਰ ਪੁਲਿਸ ਵੀ ਕਰੇ ਜੇ ਫੋਰਸ ਹੀ ਹੈ ਨਹੀਂ ਕਿ ਉਹ ਜਾ ਕੇ ਕੀ ਕਰਾਂਗੇ ਆਪਾਂ ਇਹ ਸਾਰੇ ਚੀਜ਼ਾਂ ਤੋਂ ਲੁਕਾਂਗੇ ਔਰ ਖਾਸ ਕਰਕੇ ਆਪਣੇ ਬਾਰਡਰੀ ਏਰੀਆ ਦੀ ਪੂਰਾ ਪੂਰਾ ਪੰਜਾਬ ਦਾ ਜਿਹੜਾ ਬਾਰਡਰ ਹੈ ਅਸੀਂ 3 ਐਮ ਬਿਲੀਅਨ ਜਿਹੜੇ ਬਾਰਡਰ ਤੋਂ ਇੱਕ ਇੰਜਕ੍ਰੋਜ ਪਰਵਾਲੇ ਨੇ ਗੁਬਾਇਆ ਸਾਹਿਬ ਤੇ ਔਜਲਾ ਸਾਹਿਬ ਤੇ ਮੈਂ ਅਸੀਂ ਇਹਨਾਂ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲਿਆ ਕਿ ਜਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਕਿਸਤਾਨੀ ਹਰਕਤਾਂ ਨੇ ਉਹਨਾਂ ਨੂੰ ਰੋਕਣ ਲਈ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਪਹੁੰਚਾਉਣ ਲਈ ਇੰਡਸਟਰੀਲਾਈਜ਼ ਕੀਤਾ ਹੈ। ਬਕੌੜਾ ਪਤੰਡਾ ਪੁਲ ਦਾ ਕਾਹਲੀ ਮੇਰੀ ਗੱਲ ਹੋਈ ਸੀ। ਉੱਥੇ ਥੋੜੀ ਜਿਹੀ ਉਹਦੀ ਚੱਲ ਰਹੀ ਹੈ ਕਿ ਜ਼ਮੀਨ ਦੀ ਐਕੁਇਜ਼ੀਸ਼ਨ ਉਹ ਪੰਜਾਬ ਸਰਕਾਰ ਨੇ ਇਹ ਕਰਨੀ ਹੈ 8 ਕਰੋੜ ਉਹਨਾਂ ਨੂੰ ਮੇਰੇ ਖਿਆਲ ਉਹਨੇ ਵੇਚੀ ਆ ਉਹ ਕੋਈ 16 ਕਰੋੜ ਤੇ 18 ਕਿੱਲਾਂ ਦਾ ਬਣਦਾ ਹੈ। ਉਹ ਉਹ ਜਦੋਂ ਪੰਜਾਬ ਕਮਨਨਿਟੀ ਗਵਰਨਮੈਂਟ ਆਫ ਇੰਡੀਆ ਦੇ ਉੱਤੇ ਪ੍ਰੈਸ਼ਰ ਪਾ ਕੇ ਉਹ ਥੋੜਾ ਬਣਾਉਣਾ ਇਹ ਤੇ ਵੇਖੋ ਪਾਰਲੀਮੈਂਟ ਦਾ ਮੈਂਬਰ ਕੋਈ ਵੀ ਆਪਣੀ ਮੰਗ ਰੱਖ ਸਕਦਾ ਔਰ ਉਹ ਕਰਨਾ ਚਾਹੀਦਾ ਗਵਰਨਮੈਂਟ ਨੇ ਤੇ ਇਹ ਦੇਖਣਾ ਉਹ ਗਵਰਨਮੈਂਟ ਕੋਲ ਉਸਕੇ ਸਾਹਮਣੇ